ਤਾਂ ਇਸ ਸਮੇਂ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿਸ ਜਗ੍ਹਾ ਦੇ ਉੱਤੇ vidhan sabha session ਚੱਲ ਰਿਹਾ, ਤੇ ਅਸੀਂ ਤੁਹਾਨੂੰ ਇਹ ਵੀਡੀਓ ਬਣਾਉਣ ਦਾ ਸਿਰਫ ਇਹ ਮਕਸਦ ਤੁਹਾਨੂੰ ਦਿਖਾਈਏ ਕਿ ਜਗ੍ਹਾ ਕਿਵੇਂ ਦੀ ਹੈ ਤੇ security ਵੀ ਕਿਵੇਂ ਦੀ ਹੈ। ਤੁਸੀਂ ਮੇਰੇ ਪਿੱਛੇ ਦੇਖੋਗੇ, ਇਹ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ ਜਿੱਥੇ ਕਿ ਸ਼ਹਾਦਤ ਦੇ ਮਾਡਲਸ ਲੱਗੇ ਹੋਏ ਨੇ ਤੇ ਖਾਸ ਕਰ ਇਹ ਸਪੈਸ਼ਲੀ ਇੱਥੇ ਲਗਾਏ ਗਏ ਨੇ ਤੇ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਲਗਾਏ ਗਏ ਨੇ ਤੇ ਚੱਪੇ ਚੱਪੇ ਤੇ ਹਰ ਜਗ੍ਹਾ ਤੇ ਪੁਲਿਸ ਸਟਾਫ ਖੜਾ ਹੋਇਆ ਹੈ। ਬਿਲਡਿੰਗ ਦੇਖ ਰਹੇ ਹੋ, ਬਿਲਡਿੰਗ ਦੇ ਉੱਪਰ ਵੀ ਤੁਹਾਨੂੰ ਪੁਲਿਸ ਮੁਲਾਜ਼ਮ ਖੜੇ ਹੋਏ ਦਿਖਾਈ ਦੇ। ਤਾਂ ਇਸ ਸਮੇਂ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿਸ ਜਗ੍ਹਾ ਦੇ ਉੱਤੇ vidhan sabha session ਚੱਲ ਰਿਹਾ, ਤੇ ਅਸੀਂ ਤੁਹਾਨੂੰ ਇਹ ਵੀਡੀਓ ਬਣਾਉਣ ਦਾ ਸਿਰਫ ਇਹ ਮਕਸਦ ਤੁਹਾਨੂੰ ਦਿਖਾਈਏ ਕਿ ਜਗ੍ਹਾ ਕਿਵੇਂ ਦੀ ਹੈ ਤੇ security ਵੀ ਕਿਵੇਂ ਦੀ ਹੈ। ਤੁਸੀਂ ਮੇਰੇ ਪਿੱਛੇ ਦੇਖੋਗੇ, ਇਹ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ ਜਿੱਥੇ ਕਿ ਸ਼ਹਾਦਤ ਦੇ ਮਾਡਲਸ ਲੱਗੇ ਹੋਏ ਨੇ ਤੇ ਖਾਸ ਕਰ ਇਹ ਸਪੈਸ਼ਲੀ ਇੱਥੇ ਲਗਾਏ ਗਏ ਨੇ ਤੇ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਲਗਾਏ ਗਏ ਨੇ ਤੇ ਚੱਪੇ ਚੱਪੇ ਤੇ ਹਰ ਜਗ੍ਹਾ ਤੇ ਪੁਲਿਸ ਸਟਾਫ ਖੜਾ ਹੋਇਆ ਹੈ। ਬਿਲਡਿੰਗ ਦੇਖ ਰਹੇ ਹੋ, ਬਿਲਡਿੰਗ ਦੇ ਉੱਪਰ ਵੀ ਤੁਹਾਨੂੰ ਪੁਲਿਸ ਮੁਲਾਜ਼ਮ ਖੜੇ ਹੋਏ ਦਿਖਾਈ ਦੇਣਗੇ ਤੇ ਥੱਲੇ ਵੀ ਗਰਾਊਂਡ ਤੇ ਵੀ ਪੁਲਿਸ ਸਟਾਫ ਹੈ। ਇੱਥੇ ਮੀਡੀਆ ਗੈਲਰੀ ਬਣਾਈ ਗਈ ਹੈ। ਮੀਡੀਆ ਗੈਲਰੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਐਮਪੀ ਜਾਂ ਫਿਰ ਹੋਰ ਐਮਐਲਏ ਜਿਹੜੇ ਨੇ ਇੱਥੇ ਮੀਡੀਆ ਦੇ ਰੂਬਰੂ ਹੋ ਰਹੇ ਨੇ। ਤੇ ਇਹ ਸਾਰਾ ਜਿਹੜਾ ਪਲੇਸ ਹੈ ਇਹਨੂੰ vidhan sabha ਦੇ ਵਿੱਚ ਤਬਦੀਲ ਕੀਤਾ ਗਿਆ ਹੈ। ਜਿਵੇਂ ਦੂਸਰੀ ਪੰਜਾਬ ਚੰਡੀਗੜ੍ਹ ਦੇ ਵਿੱਚ vidhan sabha ਹੈ ਉਹ ਹੁੰਦੀ ਹੈ, ਉਸੇ ਤਰ੍ਹਾਂ ਹੀ ਇੱਥੇ ਵੀ ਸਾਰੇ ਟੌਪ ਲੈਵਲ ਦੇ ਹਾਈ ਰੈਂਕ ਦੇ ਜਿਹੜੇ ਅਫਸਰ ਨੇ ਉਹ ਪਹੁੰਚੇ ਹੋਏ ਨੇ। ਤੁਸੀਂ ਦੂਰ ਉੱਥੇ ਤੁਸੀਂ ਦੇਖੋ ਪਿੱਛੇ ਘਰਾਂ ਦੇ ਉੱਪਰ ਤੱਕ ਜਿਹੜੇ ਆ ਪੁਲਿਸ ਮੁਲਾਜ਼ਮ ਤੁਹਾਨੂੰ ਖੜੇ ਦਿਖਾਈ ਦੇਣਗੇ। ਜੇਕਰ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ ਕਿ ਉਹ ਤੁਸੀਂ ਦੇਖੋ ਕਿ ਜਿਹੜੀ ਇਹ vidhan sabha ਦੀ ਬਿਲਡਿੰਗ ਤਿਆਰ ਕੀਤੀ ਗਈ ਹੈ, ਇਹਦੇ ਆਸੇ-ਪਾਸੇ ਚਾਰੇ ਪਾਸੇ ਜਿਹੜਾ ਉਹ ਸਾਰੇ ਹੀ ਕੀ ਕਹਿੰਦੇ ਇਹਨੂੰ, ਇਹਦੇ ਨਾਲ ਪੁਲਿਸ ਦੀ ਪੂਰੀ security ਦੇ ਨਾਲ ਲੈਸ ਹੈ। ਹਰ ਤਰ੍ਹਾਂ ਦਾ ਵੱਡਾ ਅਫਸਰ ਜਿਹੜੇ ਨੇ, ਹਾਈ ਰੈਂਕ ਦੇ ਆਫੀਸਰ ਨੇ, ਉਹ ਪਹੁੰਚੇ ਹੋਏ ਨੇ ਤੇ ਇਧਰੋਂ ਦੀ ਮੁੱਖ ਮੰਤਰੀ ਦਾ ਕਾਫਲਾ ਜਿਹੜਾ ਹੈ ਉਹ ਆਏਗਾ। ਉੱਥੇ ਗੱਡੀਆਂ ਖੜੀਆਂ ਹੋਈਆਂ ਨੇ। ਮੁੱਖ ਮੰਤਰੀ ਦੀ ਸਪੀਚ ਜਦੋਂ ਅੰਦਰ ਖਤਮ ਹੋਵੇਗੀ ਤਾਂ ਮੁੱਖ ਮੰਤਰੀ ਇਧਰੋਂ ਦੀ ਹੀ ਵਾਪਸ ਆਣਗੇ ਤੇ ਇਸ ਰੂਟ ਤੋਂ ਹੀ ਸਿੱਧਾ ਵਾਪਸ ਚਲੇ ਜਾਣਗੇ। ਤਾਂ ਤੁਸੀਂ ਇਹ ਦੇਖਿਆ ਕਿ ਇਹ ਸਾਰਾ ਜਿਹੜਾ ਭਾਈ ਜੈਤਾ ਜੀ ਮੈਮੋਰੀਅਲ ਹਾਲ ਹੈ, ਇਸ ਸਾਈਡ ਤੁਸੀਂ ਦੇਖੋ security ਦੇ ਪੂਰੇ ਇੰਤਜ਼ਾਮ, ਐਂਬੂਲੈਂਸ ਹੈ, ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੋਈ ਹੈ, ਸਰਵਿਸ ਪੂਰੀ ਹੈ। ਤੇ ਇਸ ਤਰ੍ਹਾਂ ਸਾਰਾ ਜਿਹੜਾ ਰੂਟ ਹੈ ਉਹ ਇੱਧਰੋਂ ਦੀ ਚੱਲ ਕੇ ਸੀਐਮ ਰੂਟ ਇੱਧਰੋਂ ਦੀ ਨਿਕਲ ਜਾਏਗਾ। ਤੇ ਇਹ ਪੂਰੀ ਬਿਲਡਿੰਗ ਦੇ ਵਿੱਚ ਅੱਜ ਇੱਕ ਇਤਿਹਾਸਿਕ, ਆਮ ਆਦਮੀ ਪਾਰਟੀ ਦੇ ਕਹਿਣ ਮੁਤਾਬਕ ਇਤਿਹਾਸਿਕ ਫੈਸਲਾ ਲੈਂਦੇ ਹੋਏ ਪਹਿਲਾ ਜਿਹੜਾ ਹੈ ਇੱਥੇ vidhan sabha session ਕਰਵਾਇਆ ਗਿਆ, ਜਿਹੜਾ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੀ ਤੇ ਅੱਜ ਉਹ ਕੁਝ ਸਮੇਂ ਬਾਅਦ ਹੀ ਇੱਥੋਂ ਦੀ ਖਤਮ ਹੋ ਜਾਏਗਾ। ਤੇ ਅਸੀਂ ਇਹ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਾਰਾ ਦਿਖਾਉਣ ਦੀ ਕਿ ਆਮ ਲੋਕਾਂ ਤੱਕ ਸਾਰੀ ਤਸਵੀਰ ਪਹੁੰਚੇ ਕਿ ਆਖਿਰਕਾਰ ਇਸ ਬਿਲਡਿੰਗ ਹੈ ਕਿਸ ਤਰ੍ਹਾਂ ਦੀ ਤੇ security ਕਿਸ ਲੈਵਲ ਦੀ ਇੱਥੇ ਬਣਾਈ ਗਈ ਹੈ।